ਆਰਮੀ ਦੇ ਜਹਾਜ਼ ਕੀ ਹੈ, ਸਨ ਸੱਤਰ ਬਹੱਤਰ ਪੁਰਾਣੇ ਵੀ ਦੱਬੀ ਜਾਂਦੇ ਨੇ ਹਾਲੇ ਤੱਕ।
ਪੰਜਾਹ ਪੰਜਾਹ ਸਾਲ ਪੁਰਾਣੇ ਚੱਲੀ ਜਾਂਦੇ।
ਆਰਮੀ ਦੀਆਂ ਗੱਡੀਆਂ, ਆਰਮੀ ਜਿੱਥੇ ਸਭ ਤੋਂ ਵੱਧ ਰਿਸਕ ਹੈ, ਸਾਰਾ ਕੰਟਰੀ ਉਹਦੇ ਸਿਰ ਤੇ ਦਾਅ ਤੇ ਹੈ। ਉਹ ਵੀਹ ਤੀਹ ਸਾਲ, ਚਾਲੀ ਸਾਲ ਪੁਰਾਣੀ ਟੈਕਨੋਲੋਜੀ ਚੱਲ ਸਕਦੀ ਹੈ, ਪਰ ਸਾਡੇ ਘਰੇ ਗੱਡੀ ਖੜ੍ਹੀ ਨਹੀਂ ਚੱਲ ਸਕਦੀ। ਇਹ ਜਾਹਲਤਾ ਦਾ ਸਬੂਤ ਨਹੀਂ ਤਾਂ ਫਿਰ ਹੋਰ ਕੀ ਹੈ ਇਹ? ਇਹ ਆਪਦੇ ਦਿਮਾਗ ਦਾ ਦਿਵਾਲਾ ਮੂਹਰੇ ਕੱਢ ਕੇ ਦਿਖਾ ਰਹੇ ਨੇ ਲੋਕਾਂ ਨੂੰ ਵੀ ਆਹ ਹੈ। ਜਾਂ ਦੋਏ ਗੱਲਾਂ ਨੇ, ਜਾਂ ਅਕਲ ਨਹੀਂ ਜਾਂ ਲੋੜੋਂ ਵੱਧ ਅਕਲ ਹੈ, ਵਿਕ ਚੁੱਕੇ ਨੇ। ਬਸ ਗੱਲਾਂ ਹੀ ਦੋ ਨੇ।
ਵਿਕੇ ਕਿੱਥੇ ਨੇ?
ਵਿਕੇ ਹੁਣ ਕਹਿਣ ਦੀ ਹਲੇ ਲੋੜ ਹੈ। ਕਾਰਪੋਰੇਟ ਜਿਹਨੇ ਵੇਚਣੀ ਹੈ
ਆਟੋਮੋਬਾਈਲ ਇੰਡਸਟਰੀ।
ਫਿਰ ਪੈਸਾ ਖਾਧਾ, ਉਹ ਤਾਂ ਦੋ ਹੀ ਗੱਲਾਂ ਨੇ।
ਹੂੰ।
ਫੋਰਨ ਦੇ ਵਿੱਚ ਤੁਹਾਨੂੰ ਸੌ ਸੌ ਸਾਲ ਪੁਰਾਣੀ ਵਹੀਕਲ ਵੀ ਚੱਲਦਾ ਮਿਲੂ, ਵਿੰਟੇਜ 'ਚ ਚੱਲਦੀ ਨੇ ਸਾਰੀਆਂ।
ਵਿੰਟੇਜ ਕਾਰਸ। ਹੂੰ।
ਉੱਥੇ ਇੱਕੋ ਹੀ ਸ਼ਰਤ ਹੁੰਦੀ ਹੈ, ਫਿਟਨੈਸ ਸਰਟੀਫਿਕੇਟ।
ਹੂੰ।
ਤੁਹਾਡੇ ਕੋਲ ਫਿਟਨੈਸ ਸਰਟੀਫਿਕੇਟ ਹੈ ਤਾਂ ਚੱਲਣੀ ਚਾਹੀਦੀ ਹੈ ਚੀਜ਼।
ਹੂੰ।
ਤੁਸੀਂ ਉਹਦੇ ਮਾਪਦੰਡ ਰੱਖ ਦਿਓ ਵੀ ਆਹ ਚੀਜ਼ ਇੱਦੋਂ ਨਾ ਵਧੇ, ਇਹਨੂੰ ਸਹੀ ਕਰਾ ਲਓ।
ਹੂੰ।
ਹੁਣ ਇੱਥੇ ਸਭ ਤੋਂ ਵੱਡਾ ਬਲੇਮ ਹੈ, ਉਹ ਤਾਂ ਜੀ ਪੈਸੇ ਦੇ ਕੇ ਹੋ ਜਾਂਦਾ। ਪੈਸੇ ਦੇ ਕੇ ਕੌਣ ਕਰਾਉਂਦਾ? ਸਰਕਾਰ ਹੀ ਕਰੂ, ਸਰਕਾਰ ਦੇ ਨੁਮਾਇੰਦੇ ਹੀ ਕਰਨਗੇ, ਸਰਕਾਰ ਦੇ ਕਰਮਚਾਰੀ ਕਰਨਗੇ।
ਹੂੰ।
ਹੁਣ ਉਹ ਵੀ ਪਬਲਿਕ ਰੋਕੇ।
ਹੂੰ।
ਇਹਦਾ ਮਤਲਬ ਤੁਸੀਂ ਆਪਦੀ ਚੋਰ ਮੋਰੀ ਨਾ ਬੰਦ ਕਰਿਓ, ਲੋਕਾਂ ਦਾ ਚਾਹੇ ਘਰ ਢਹਿ ਜੇ।
ਲੋਕਾਂ ਨੂੰ। ਹੂੰ।
ਬਿਲਕੁਲ ਇਹ ਗਲਤ ਸਟੈਪ ਹੈ।
ਮੈਂ ਕਿੱਥੇ ਪੜ੍ਹ ਰਿਹਾ ਸੀਗਾ ਵੀ ਪੈਂਹਠ ਲੱਖ ਗੱਡੀਆਂ ਨੇ ਦਿੱਲੀ ਦੇ ਵਿੱਚ, ਜਿਨ੍ਹਾਂ ਜਿਨ੍ਹਾਂ ਦੀ ਉਮਰ ਪੰਦਰਾਂ ਸਾਲ ਤੋਂ, ਜੇ ਆਪਾਂ ਪੈਟਰੋਲ ਦੀ ਗੱਲ ਕਰਦੇ ਹਾਂ, ਪੰਦਰਾਂ ਸਾਲ ਤੋਂ ਉੱਪਰ ਹੋ ਚੁੱਕੀ ਹੈ, ਡੀਜ਼ਲ ਦਸ ਸਾਲ ਤੋਂ ਉੱਪਰ ਹੋ ਚੁੱਕੀ ਹੈ, ਪੈਂਹਠ ਲੱਖ।
Mitti ਹੋ ਗਈਆਂ। ਫਿਰ ਉਹ ਤਾਂ ਕੰਡਮ ਹੁਣ ਵੀ ਹੋ ਹੀ ਗਈਆਂ ਨਾ, ਹੁਣ ਵੀ ਚੱਲਣ ਦੀ ਪਰਮਿਸ਼ਨ ਤਾਂ ਹੈ ਨਹੀਂ।
ਹੂੰ। ਨਹੀਂ, ਹੁਣ ਸਰਕਾਰ ਨੇ ਬੈਕ ਸਟੈਪ ਲਿਆ ਉਹਦੇ ਤੇ।
ਨਹੀਂ,
ਹੂੰ।
ਇਹ ਇਹਨਾਂ ਨੇ ਕਹਿੰਦੇ ਵੀ ਅਸੀਂ ਪੈਟਰੋਲ ਨਹੀਂ ਦੇਣਾ, ਬੈਨ ਤਾਂ ਇਹ ਪਹਿਲਾਂ ਹੀ ਕਰ ਚੁੱਕੇ ਨੇ।
ਪੈਟਰੋਲ ਨਹੀਂ ਦੇਣਾ। ਹੂੰ।
ਸਾਡੀਆਂ ਆਪਦੀਆਂ ਗੱਡੀਆਂ ਨਹੀਂ ਜਾ ਰਹੀਆਂ ਪੰਜਾਬ ਦੀਆਂ ਉੱਥੋਂ।
ਹਿਮਾਚਲ ਵੀ ਨਹੀਂ ਜਾ ਸਕਦੀਆਂ।
ਫਿਰ
ਹੂੰ।
ਇਹ ਬੈਕ ਕਿੱਥੇ ਹੋਈ ਹੈ ਸਰਕਾਰ? ਪਤਾ ਨਹੀਂ ਕਿਸ ਚੀਜ਼ ਤੋਂ ਬੈਕ ਹੋਈ ਹੈ। ਚੱਲੀ ਤਾਂ ਜਾ ਰਿਹਾ ਸਾਰਾ ਕੁਝ, ਜਿਵੇਂ ਵੀ ਠੀਕ ਹੈ, ਇਹ ਤੋਂ ਵੱਧ ਪੁਰਾਣੀ ਗੱਡੀ ਨਹੀਂ ਆਊਗੀ ਇੱਥੇ, ਚੰਡੀਗੜ੍ਹ ਨਹੀਂ ਜਾ ਸਕਦੇ ਤੁਸੀਂ।
ਉਹ ਤਾਂ ਕਹਿੰਦੇ ਅਸੀਂ ਗੱਡੀ ਤੁਹਾਡੀ ਫੜ ਕੇ ਨਾਲ ਹੀ ਸਕ੍ਰੈਪ ਕਰ ਦੇਣੀ ਹੈ।
ਆਓ ਫਿਰ ਧੱਕਾ ਨਾ, ਗੁੰਡਾਗਰਦੀ ਇਹ ਚੱਲਦੀ ਹੈ, ਕਰ ਦੋ। ਉਹ ਇਹੀ ਚਾਹੁੰਦੇ ਨੇ ਨਾ। ਅਸਲ ਦੇ ਵਿੱਚ ਇੱਕ ਕਲਾਸ ਪਹਿਲਾਂ ਬੋਲੀ ਜਾਂਦੀ ਸੀ, ਉਹਨੂੰ ਬੋਲਦੇ ਤੇ elite class, Elite class ਉਸ ਇੱਕ ਅਲੱਗ ਸਮਾਜ।
Elite class.
ਜਦੋਂ ਉਹ ਕਾਰਾਂ 'ਚ ਘੁੰਮਦਾ ਸੀ ਵੱਡੀਆਂ ਵੱਡੀਆਂ 'ਚ, ਸਾਡੇ ਲੋਕਾਂ ਨੇ ਕਾਰਾਂ ਲੈਣੀਆਂ ਸ਼ੁਰੂ ਕਰਤੀਆਂ, ਉਹ ਜਹਾਜ਼ਾਂ 'ਚ ਚਲੇ ਗਏ, ਅਸੀਂ ਉਹਨਾਂ 'ਚ ਵੜਨਾ ਸ਼ੁਰੂ ਹੋ ਗਏ। ਉਹਨਾਂ ਨੇ ਹੋਰ ਆਪਦਾ ਟ੍ਰੈਂਡ ਬਦਲ ਲਿਆ। ਫਿਰ ਉਹਨਾਂ ਨੇ ਘੱਟ ਕੱਪੜੇ ਪਾਉਣੇ ਸ਼ੁਰੂ ਕਰਤੇ, ਸਾਡੇ ਨੇ ਕੱਪੜੇ ਵੀ ਜਮੀ ਘਟਾਤੇ, ਹੁਣ ਉਹਨਾਂ ਨੇ ਪੂਰੇ ਪਾਉਣ ਲੱਗ ਗਏ। ਇਹ ਐਲੀਟ ਕਲਾਸ ਫਿਰ ਕਾਹਦੇ ਸਿਰ 'ਤੇ ਜਿਊਏਗੀ ਯਾਰ, ਜੇ ਤੁਸੀਂ ਉਹਦੇ ਬਰਾਬਰ ਸਾਰੇ ਸਟੈਂਡਰਡ ਮੇਨਟੇਨ ਕਰ ਗਏ। ਹੁਣ ਅਗਲਾ ਇੱਕੋ ਹੀ ਕਹਿੰਦਾ ਵੀ ਲੈ ਐਂ ਤਾਂ ਜਣਾ ਖਣਾ ਹੀ ਲਈ ਫਿਰਦਾ।
ਗੱਡੀ ਤਾਂ ਅੱਜ ਕੱਲ੍ਹ ਹਰ ਕੋਈ ਲੈ ਲੈਂਦਾ।
ਹਰ ਕੋਈ ਦਾ ਮਤਲਬ ਸੁਪੀਰੀਅਰਟੀ ਹੈ ਵੀ ਦੂਜਾ ਨਹੀਂ ਲੈ ਸਕਦਾ, ਅਸੀਂ ਰੱਖ ਸਕਦੇ।
ਹੂੰ ਹੂੰ ਅਸੀਂ ਰੱਖ ਸਕਦੇ।
ਉਹ ਗੇਮ ਹੈ, ਹੋਰ ਕੋਈ ਗੱਲ ਨਹੀਂ।
ਇਹ ਪਹਿਲਾਂ ਓਡ ਈਵਨ ਦਾ ਵੀ ਇੱਕ ਇਹਨਾਂ ਨੇ ਲਿਆਂਦਾ ਸੀ, ਮਤਲਬ ਕੋਈ ਲੋਕ ਕਹਿੰਦੇ ਡਰਾਮਾ ਹੀ ਖੇਡਿਆ ਸੀ ਓਡ ਈਵਨ।
ਕਿਹੜਾ
ਔਰ ਇੱਕ ਦਿਨ ਓਡ ਨੰਬਰ ਦੀਆਂ ਗੱਡੀਆਂ ਚੱਲਣਗੀਆਂ, ਇੱਕ ਦਿਨ ਹਾਂ ਓਡ ਈਵਨ ਦੀਆਂ।
ਐਡ ਔਨ ਦੀਆਂ? ਹਾਂ, ਔਡ ਈਵਨ ਦੀਆਂ, ਸੌਰੀ।
ਹੂੰ
ਪਤਾ ਨਹੀਂ, ਦੇਖੋ ਡਰਾਮੇ ਦੇ ਮਾਮਲੇ 'ਚ ਰਾਜਨੀਤਿਕ ਲੋਕਾਂ ਨੂੰ ਅਸੀਂ ਨਹੀਂ ਕਦੇ ਸਮਝ ਪਾ ਸਕਦੇ। ਸਾਡੇ ਦਿਮਾਗ ਤਾਂ ਨਾ ਉਹਨਾਂ ਦੇ ਦਿਮਾਗ ਨੇ, ਸਾਡੀ ਤਾਂ ਦਿਮਾਗੜੀਆਂ ਵੀ ਨਹੀਂ।
ਹੂੰ
ਪਤਾ ਨਹੀਂ ਉਹ ਕੀ ਸੋਚਦੇ ਨੇ, ਕੀ ਕਰਦੇ ਨੇ, ਕਿਵੇਂ ਐਕਟ ਕਰਦੇ ਨੇ, ਸਭ ਤੋਂ ਬਾਹਰ ਦੇ ਗੱਲ।
ਕੀ ਸੋਚਦੇ, ਕਿੱਥੋਂ ਸੋਚਦੇ, ਹੂੰ ਹੂੰ
ਮੈਂ ਇੱਕੋ ਕਿਹਾ ਵੀ ਸਟੈਂਡਰਡ ਤਾਂ ਤਾਂ ਨਹੀਂ ਕਹਿੰਦੇ ਵੀ ਸਟੈਂਡਰਡ ਤਾਂ ਇੱਥੇ ਫਿਰ ਚੋਰੀ ਹੋ ਜਾਂਦਾ, ਲੀਕ ਹੋ ਜਾਂਦਾ। ਆਪਦਾ ਸਿਸਟਮ ਨਹੀਂ ਠੀਕ ਕਰਨਾ, ਲੀਕੇਜ ਨਹੀਂ ਹੈ ਤੇ ਬਿਲਡਿੰਗ ਹੀ ਤੋੜ ਦਿਓ।
ਹੂੰ।
ਗੱਡੀਆਂ ਨੇ ਅਠਵੰਜਾ ਲੱਖ, ਹੁਣ ਵੀ ਸਸਤੀਆਂ ਬਥੇਰੀਆਂ ਮਿਲਦੀਆਂ ਨੇ।
ਇੱਕ ਬੰਦਾ ਕਹਿੰਦਾ ਮੇਰੀ ਰੇਂਜ ਰੋਵਰ ਗੱਡੀ, ਮੈਂ ਇੰਨੀ ਚੁਰਾਸੀ ਲੱਖ ਦੀ ਮੇਰੀ ਗੱਡੀ ਸੀ ਤੇ ਹੁਣ ਤਾਂ ਮੈਂ ਦੋ ਲੱਖ ਦੀ ਵੇਚਦਾ ਮੈਂ।
ਹਾਂ, ਪੰਜਾਹ ਪੰਜਾਹ ਲੱਖ ਦੀ ਗੱਡੀ, ਫਿਰ ਕਿੱਡੀ ਕੁ ਚੰਗੀ ਗੱਲ ਹੈ ਯਾਰ। ਤੁਸੀਂ ਨਾ ਫਿਟਨੈਸ ਸਰਟੀਫਿਕੇਟ ਦੇਖੋ ਨਾ। ਫਿਰ ਮੈਂ ਤਾਂ ਇੱਕ ਗੱਲ ਸਮਝਦਾ ਵੀ ਜਿਹੜੇ ਜਮਾਂ ਮਰਨ ਕਰਾ ਰਹੇ ਨੇ, ਉਹ ਕੰਟਰੀ ਚਲਾਈ ਜਾ ਰਹੇ ਨੇ, ਚਲੋ ਨਿਬੇੜੋ ਇਹਨਾਂ ਨੂੰ ਵੀ, ਫਾਹਾ ਵੱਢੋ ਪਰਾਂ
ਹੂੰ
ਇਹਨਾਂ ਨੂੰ। ਇਹ ਨਹੀਂ ਵੀ ਤੁਸੀਂ ਉਹਦੇ ਤੋਂ ਲਾਂਭੇ ਕਰੋ, ਇਹਨਾਂ ਨੂੰ ਵੀ ਡਿਸਮੈਂਟਲ ਕਰੋ,
ਹੂੰ
ਰੱਖੋ ਕੰਟਰੀ 'ਚ ਸ਼ਰਤ ਵੀ ਜਿੱਦੇ ਸੱਠ ਦਾ ਹੋ ਗਿਆ, ਜਾਂ ਤਾਂ ਸੱਠ ਤੱਕ ਮਰ ਗਿਆ ਮਰ ਗਿਆ, ਨਹੀਂ ਜਿੱਦੇ ਤੇਰਾ ਟਾਈਮ ਪੂਰਾ ਹੋ ਗਿਆ ਤੈਨੂੰ ਗੱਡੀ ਚੱਕ ਕੇ ਲੈ ਜੂ ਵੀ ਚੱਲ ਬਾਈ ਲੱਕੜਾਂ ਹਵਾਲੇ। ਫਿਰ ਤਾਂ ਆ ਜੇ ਨਾ ਸਵਾਦ ਵੀ ਯੈਸ, ਸਾਡਾ ਤਾਂ ਸਿਰਫ ਨਵੀਂ ਟੈਕਨੋਲੋਜੀ, ਨਵੇਂ ਲੋਕ।
ਨਵੇਂ ਲੋਕ।
ਤੇ ਲੋਕਾਂ ਨੂੰ ਐ ਨਹੀਂ ਸਮਝ ਆਉਂਦੀ ਵੀ ਇਹ ਮਰਨਗੇ ਕਿੱਦੇ, ਇੰਨੇ ਇੰਨੇ ਪੁਰਾਣੇ ਜਿਹੜੇ ਕੰਟਰੀ ਨੂੰ ਦੱਬੀ ਜਾਂਦੇ ਨੇ ਹਾਲੇ ਤੱਕ, ਕੁਰਾਹੇ ਪਾ ਕੇ ਵੀ ਧਰੀ ਜਾਂਦੇ ਨੇ, ਸੌ ਸੌ ਸਾਲ ਦੇ ਹੋ ਕੇ ਨਹੀਂ ਮਰਨ ਜਾ ਰਹੇ।
ਹੂੰ
ਗੱਡੀ ਦਸ ਸਾਲ ਪੁਰਾਣੀ,
ਹੂੰ। ਗੱਡੀ ਦਾ ਕੋਈ ਨੁਕਸਾਨ ਹੁੰਦਾ ਵੈਸੇ ਦਸ ਸਾਲ ਬਾਅਦ? ਜਿਵੇਂ ਕਹਿੰਦੇ ਆ ਵੀ ਅਸੀਂ ਪੋਲੂਸ਼ਨ, ਏਅਰ ਪੋਲੂਸ਼ਨ ਬੜਾ ਹੋ ਗਿਆ ਦਿੱਲੀ 'ਚ, ਏਅਰ ਪੋਲੂਸ਼ਨ ਬੜਾ ਵਧੀਆ ਹੋਇਆ,
ਫਿਰ ਬੰਦੇ ਕਰ ਦੋ ਨਾ ਤੁਸੀਂ, ਬੰਦ ਕਰ ਦੋ ਬਿਲਕੁਲ ਏਰੀਆ, ਗੱਡੀ ਬੰਦ ਕਰ ਦੋ, ਪੋਲਿਊਸ਼ਨ ਦਾ ਬੰਦ ਕਰ ਦੋ।
ਗੱਡੀਆਂ ਬੰਦ ਕਰ ਦਿਓ।
ਇਸ ਤਰ੍ਹਾਂ ਕੰਟਰੀ ਤਰੱਕੀਆਂ ਨਹੀਂ ਕਰਿਆ ਕਰਦੇ, ਐ ਪੋਲਿਊਸ਼ਨ ਨਹੀਂ ਰੋਕਿਆ ਕਰਦੇ। ਇੰਗਲੈਂਡ ਦੇ ਵਿੱਚ ਪਿਛਲੀ ਸਦੀ 'ਚ ਪਿਛਲੀ ਨਹੀਂ, ਸੌਰੀ, ਉਸ ਤੋਂ ਪਹਿਲੀ ਸਦੀ 'ਚ, ਉੱਨੀਵੀਂ ਸਦੀ 'ਚ।
ਹੂੰ।
ਤੁਸੀਂ ਹਿਸਟਰੀ ਪੜ੍ਹੋ, ਐਸਾ ਦਿਨ ਆ ਗਿਆ ਸੀ ਕਿਉਂਕਿ ਉੱਥੇ ਇੰਡਸਟਰੀ ਤੀ ਦੁਨੀਆ ਭਰ ਦੀ।
ਦੁਨੀਆ ਭਰ ਦੇ ਇੰਡਸਟਰੀ।
ਇੰਡਸਟਰੀ ਕਾਹਦੇ ਨਾਲ ਚੱਲਦੀ ਤੀ? ਸਟੀਮ ਇੰਜਣਾਂ ਤੇ।
ਹੂੰ।
ਸਟੀਮ ਕਾਹਦੇ ਨਾਲ ਹੈ? ਕੋਲੇ ਨਾਲ। ਲੰਡਨ ਬਾਰੇ ਪੜ੍ਹੋ, ਲੰਡਨ ਦੇ ਵਿੱਚ ਇੱਕ ਐਸੀ ਨੌਬਤ ਵੀ ਆ ਗਈ ਸੀ ਵੀ ਕਿੰਨੇ ਦਿਨ ਤੱਕ ਸੂਰਜ ਦੀ ਧੁੱਪ ਵੀ ਨਹੀਂ ਸੀ ਆ ਪਾਈ, ਇੰਨਾ ਧੂੰਆਂ ਹੋ ਗਿਆ ਸੀ। ਪਰ ਕੀ ਉਹ ਲੋਕਾਂ ਨੇ ਇੰਡਸਟਰੀ ਬੰਦ ਕਰਤੀ? ਨਹੀਂ, ਉਹਨਾਂ ਨੇ ਆਪਦਾ ਸਿਸਟਮ ਸੁਧਾਰਨ ਤੇ ਜ਼ੋਰ ਲਾਤਾ ਵੀ ਬੰਦ ਨਹੀਂ ਕਰਨੀ, ਸਿਸਟਮ ਸੁਧਾਰ ਲਓ,
ਸੁਧਾਰ। ਹੂੰ।
ਮਾਨਕ ਸੈੱਟ ਕਰੋ, ਲੋਕਾਂ ਨੂੰ ਟੈਕਨੋਲੋਜੀ ਦਿਓ, ਰਿਪਲੇਸਮੈਂਟ ਦਿਓ। ਆਹ ਕੋਈ ਤਰੀਕਾ ਥੋੜ੍ਹੇ ਵੀ ਜੇ ਤੇਰੀ ਗੱਡੀ ਭਾਈ ਹੱਥ ਲੱਗ ਗਈ ਤਾਂ ਫੜ ਕੇ ਉੱਥੇ ਤੋੜ ਦਾਂਗੇ, ਚੱਲ ਤੂੰ ਆਪਦਾ ਪੈਦਲ ਵਗ ਜੀ। ਇਹ ਤਾਂ ਕੋਈ ਤਰੀਕਾ ਨਾ ਹੋਇਆ, ਇਹ ਤਾਂ ਗੁੰਡਾਗਰਦੀ ਹੈ।
ਹੂੰ।
ਬਾਕੀ ਈਵੀ ਦੇ ਉੱਤੇ ਜ਼ੋਰ ਦੇਈ ਜਾਂਦੇ ਨੇ।
ਹੂੰ।
ਜਿੰਨਾ ਪੋਲਿਊਸ਼ਨ ਬੈਟਰੀ ਨੂੰ ਬਣਾਉਣ 'ਤੇ ਹੈ, ਉਦੋਂ ਕਈ ਗੁਣਾ ਉਹਦਾ ਡਿਸਪੋਜ਼ਲ 'ਤੇ ਹੈ। ਜਿੰਨਾ ਮਕੈਨਿਜ਼ਮ ਇਹਦਾ ਹੈ, ਇਹਦੇ ਅੰਦਰ ਇਲੈਕਟ੍ਰੋਨਿਕ ਕਾਰਡ ਨੇ, ਇਲੈਕਟ੍ਰੋਨਿਕ ਕਚਰਾ ਹੀ ਆਪਦੇ ਆਪ ਪੂਰੀ ਦੁਨੀਆ 'ਚ ਮੁਸੀਬਤ ਬਣ ਗਿਆ।
ਹੂੰ। ਹੂੰ।
ਇਹ ਕਹਿੰਦੇ ਨੇ ਇਹਦੇ ਨਾਲ ਸੇਫ ਹੋਵਾਂਗੇ,
ਹੂੰ। ਰੀਸਾਈਕਲ ਕਹਿੰਦੇ ਬੜੀ ਮੁਸ਼ਕਿਲ ਹੁੰਦਾ ਹੈ, ਹੁੰਦਾ ਹੀ ਨਹੀਂ।
ਨਹੀਂ ਹੁੰਦਾ, ਬਹੁਤ ਜ਼ਿਆਦਾ ਹਾਰਮਫੁੱਲ ਹੈ। ਅਸੀਂ ਜਾ ਕਿੱਧਰ ਨੂੰ ਰਹੇ ਹਾਂ, ਇਹ ਕੰਟਰੀ ਕਿੱਧਰ ਜਾ ਰਿਹਾ, ਕੁਝ ਨਹੀਂ ਸਮਝ ਆਉਂਦੀ ਵੀ ਕਰਨਾ ਕੀ ਚਾਹੁੰਦੇ ਨੇ, ਇਹ ਵੀ ਪੱਲੇ ਨਹੀਂ ਪੈ ਰਿਹਾ।
ਹੂੰ।
ਹਾਂ, ਵਧੀਆ ਗੱਲ ਇਹ ਹੈ, ਮੈਂ ਤੁਹਾਨੂੰ ਦੱਸਿਆ ਵੀ ਇਹ ਵਧੀਆ ਇੱਕ ਸੁਝਾਅ ਹੈ ਵੀ ਕੋਈ ਲੂਲਾ ਲੰਗੜਾ ਬਿਮਾਰ ਬੁੜਾ ਫੱਟੜ ਜਾਂ ਤਾਂ ਇੱਕ ਵੀ ਸਕ੍ਰੈਪ ਕਰੀ ਚੱਲੋ ਫਟਾਫਟ,
<laughs>
ਡੇਢ ਸੌ ਕਰੋੜ ਆ
ਹੂੰ।
ਰੱਖ ਲਓ, ਦੋ ਚਾਰ ਕਰੋੜ ਰੱਖ ਲਓ, ਐਨ ਜਮਾ ਹੈਲਦੀ ਬਣ ਜਾਣਗੇ।
ਹੈਲਦੀ ਬਣ ਜਾਣਾ।
ਇਹ ਕਿਉਂ ਨਹੀਂ ਕਰਦੇ? ਕਿਉਂਕਿ ਪਹਿਲਾਂ ਇਹ ਆਪ ਨਿਬੜਨਗੇ ਸਾਰੇ ਪੁਰਾਣੇ ਓਲਡ ਮਾਡਲ ਦੇ,
ਹੂੰ।
ਪੜ੍ਹੇ ਨਹੀਂ, ਲਿਖੇ ਨਹੀਂ, ਸੈਂਸ ਨਹੀਂ, ਕੁਛ ਨਹੀਂ ਹੈ,
ਸੈਂਸ। ਹੂੰ।
ਜੋ ਦਿਲ ਕਰਤਾ ਬੋਲਤਾ,
ਹੂੰ।
ਮੀਡੀਆ ਨੇ ਉਛਾਲ ਦੇਣੇ, ਦੋ ਚਾਰ ਸੌ ਬੰਦਾ ਆਪਣੇ ਵਰਗਾ ਮਗਰ ਜਿੰਦਾਬਾਦ ਦਾ ਨਾਅਰਾ ਲਾ ਦਿੰਦਾ ਵੀ ਹਾਂ ਵੀ ਹਾਂ ਠੀਕ ਹੈ ਠੀਕ ਹੈ ਠੀਕ ਹੈ ਠੀਕ।
ਹੂੰ।
ਇਹ ਕੋਈ ਇਲਾਜ ਨਹੀਂ ਹੈ ਈ ਵੀ ਦਾ। ਈ ਵੀ ਦਾ ਪੋਲਿਊਸ਼ਨ ਆਪਦੇ ਆਪ 'ਚ ਕੋਈ ਘੱਟ ਨਹੀਂ ਹੈ। ਹਾਂ, ਈ ਵੀ ਪਹਿਲੀ ਵਾਰ ਨਹੀਂ ਆਈ, ਈ ਵੀ ਵੀਹਵੀਂ ਸਦੀ ਦੇ ਸ਼ੁਰੂ 'ਚ ਆਈ। ਐਡੀਸਨ ਨੇ ਇਹ ਗੱਡੀ ਬਣਾਈ ਸੀ ਬੈਟਰੀ ਆਪਰੇਟਡ।
ਥੋਮਸ ਐਡੀਸਨ ਨੇ?
ਹਾਂ, ਲੱਭ ਲਓ ਤੁਸੀਂ ਗੂਗਲ 'ਤੇ ਕਰ ਲਓ ਸਰਚ।
ਲੋਕੀ ਉਹੀ ਕਹਿੰਦੇ ਜਿਨ੍ਹਾਂ ਨੇ ਬਲਬ ਬਣਾਏ, ਉਹਨਾਂ ਨੇ ਇਹ ਗੱਡੀ ਬਣਾਈ ਸੀ।
ਹਾਂ, ਪਹਿਲੀ ਗੱਡੀ ਬਣਾਈ ਹੈ ਬੈਟਰੀ ਆਪਰੇਟਡ।
ਬੈਟਰੀਆਂ ਲੱਗੀਆਂ ਤੀਆਂ, ਮੋਟਰਾਂ ਚੱਲਦੀ ਤੀ, ਉਹ ਈਵੀ ਬਣੀ। ਉਸ ਤੋਂ ਬਾਅਦ ਜਿਹੜੇ ਕੋਈ ਮੇਰੇ ਹਮ ਉਮਰ ਨੇ ਸੱਠ ਪੈਂਹਠ ਸਾਲ ਦੀ ਉਮਰ ਦੇ, ਅਗਰ ਕਿਸੇ ਨੇ ਦੇਖਿਆ ਹੋਵੇ ਸਨ ਅੱਸੀ ਦੇ ਵਿੱਚ ਭਗੀਰਥ ਪਲੇਸ ਦਿੱਲੀ, ਲਾਲ ਕਿਲ੍ਹੇ ਦੇ ਬਿਲਕੁਲ ਸਾਹਮਣੇ,
ਹੂੰ ਹੂੰ
ਉੱਥੇ ਇੱਕ ਲਾਲ ਰੰਗ ਦੀਆਂ ਮਿੰਨੀ ਬੱਸਾਂ ਜਿਹੀਆਂ ਖੜੀਆਂ ਹੁੰਦੀਆਂ ਤੀਆਂ, ਲਾਲ ਰੰਗ ਦੀਆਂ।
ਲਾਲ ਰੰਗ ਦੇ।
ਹਾਂ, ਉਹ ਸਾਰੀਆਂ ਈਵੀ ਤੀਆਂ, ਉੱਥੇ ਚਾਰਜਿੰਗ ਸਟੇਸ਼ਨ ਤੇ ਉਹਦੇ ਲੱਗੇ ਹੋਏ।
ਅੱਛਾ ਜੀ।
ਇਹ ਉਦੋਂ ਵੀ ਚੱਲੀਆਂ ਨੇ।
ਇਹ ਉਦੋਂ ਵੀ ਚੱਲੀਆਂ ਨੇ।
ਹਾਂ, ਫਿਰ ਜਿਹੜੀ ਈਵੀ ਦੇ ਮਾਡਲ 'ਚ ਜਿਹੜੀ ਅਸਲ ਮਸ਼ੀਨਰੀ ਹੈ, ਉਹ ਕੁਛ ਐਸੀ ਮਸ਼ੀਨਰੀ ਹੈ ਜਿਵੇਂ ਫੋਰਕ ਲਿਫਟਰ ਹੁੰਦੇ ਨੇ।
ਹੂੰ
ਬਹੁਤ ਸਾਰੀਆਂ ਇੰਡਸਟਰੀਆਂ ਜਿਹੜੀਆਂ ਬੰਦ ਨੇ, ਜਿੱਥੇ ਫਲੇਮ ਦਾ ਖਤਰਾ ਹੈ, ਅੰਦਰ ਮੂਵਮੈਂਟ ਹੋਣੀ ਹੈ, ਹਾਈਡਰਾ ਮਸ਼ੀਨ ਜਾ ਨਹੀਂ ਸਕਦੀ ਜਾਂ ਇੰਜਣ ਵਾਲਾ ਫੋਰਕ ਲਿਫਟਰ ਨਹੀਂ ਜਾ ਸਕਦਾ, ਉੱਥੇ ਇਲੈਕਟ੍ਰੀਕਲ ਆਪਰੇਟਡ ਫੋਰਕ ਲਿਫਟਰ ਚੱਲਦੇ ਨੇ।
ਹੂੰ ਹੂੰ
ਯਾਰ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ ਉੱਥੇ ਤਾਂ ਸਮਝ ਆਉਂਦੀ ਹੈ।
ਹੂੰ
ਹੁਣ ਜੇ ਤੁਸੀਂ ਕੱਕੜਾਂ ਨੂੰ ਕਹੋ ਪਿੰਡ 'ਚ ਆ ਕੇ ਵੀ ਇੱਥੇ ਈਵੀ ਚਲਾ ਨਹੀਂ ਪੋਲਿਊਸ਼ਨ ਹੋਊ, ਇਦੋਂ ਵੱਡਾ ਬੇਵਕੂਫ ਤਾਂ ਹੈ ਨਹੀਂ ਕੋਈ ਦੁਨੀਆ ਦਾ। ਮੰਨਿਆ ਦਿੱਲੀ ਹਾਈਲੀ ਪੋਲਿਊਟਡ ਏਰੀਆ ਹੈ, ਹਾਈਲੀ ਪੋਲਿਊਟਡ ਦੇ ਵਿੱਚੋਂ ਤੁਸੀਂ ਡਿਫਾਈਨ ਤਾਂ ਕਰੋ ਕਿਹੜਾ ਕਿਹੜਾ ਸੈਗਮੈਂਟ ਇਹਨੂੰ ਖਰਾਬ ਕਰ ਰਿਹਾ ਹੈ।
ਹੂੰ ਹੂੰ
ਜਿਹੜਾ ਖਰਾਬ ਕਰ ਰਿਹਾ ਉਹਦੀ ਗਿਣਤੀ ਘਟਾ ਦਿਓ, ਤੁਸੀਂ ਕੋਈ ਮਾਪਦੰਡ ਬਣਾ ਦਿਓ ਵੀ ਭਾਈ ਫਲਾਨਾ ਲੈਵਲ ਤੱਕ ਬੰਦਾ ਕਾਰ ਨਹੀਂ ਰੱਖ ਸਕਦਾ, ਗੱਲ ਖਤਮ। ਆਹ ਬਹਾਨੇ ਨਾ ਨਾ ਲਓ ਵੀ ਦਸ ਸਾਲ ਵਾਲਾ ਲੈਵਲ ਰੱਖ ਦਿਓ।
ਹਾਂ, ਲੈਵਲ ਰੱਖ ਲਓ। ਹੂੰ
ਲੈਵਲ ਰੱਖਣੇ ਕੀ ਨੇ? ਲੋਕਾਂ ਕੋਲੇ ਕਾਰ ਪਾਰਕ ਕਰਨ ਨੂੰ ਥਾਂ ਨਹੀਂ, ਗੱਡੀ ਰੱਖੀ ਹੋਈ ਹੈ, ਖੜਾਉਣੀ ਗਲੀ 'ਚ ਹੈ।
ਹੂੰ ਖੜਾਉਣੀ ਗਲੀ 'ਚ।
ਲਾ ਲਓ ਪਾਬੰਦੀਆਂ ਨਾ ਵੀ ਕਾਰ ਉਹ ਖਰੀਦੂ ਜਿਹੜੇ ਅੰਦਰ ਖੜ੍ਹਨ ਦੀ ਜਗ੍ਹਾ ਹੋਵੇ।
ਹੂੰ
ਤੁਸੀਂ ਕਹਿੰਦੇ ਵੀ ਅਠਵੰਜਾ ਲੱਖ ਦੱਸਿਆ, ਜੇ ਅਠਵੰਜਾ ਲੱਖ ਹੈ ਤਾਂ ਮੈਨੂੰ ਲੱਗਦਾ ਜੇ ਜ਼ਿਆਦਾ ਨਹੀਂ ਤਾਂ ਪੰਜਾਹ ਲੱਖ ਗੱਡੀ ਉੱਥੇ ਐਂ ਨਿਕਲ ਜੂ ਵੀ ਖੜਾਉਣ ਨੂੰ ਥਾਂ ਹੈ ਨਹੀਂ।
ਹੂੰ
ਕੋਈ ਪੈਰਾਮੀਟਰ ਲਾਓ, ਪਰ ਆਹ ਦਸ ਸਾਲ ਵਾਲਾ ਪੁਰਾਣਾ ਨਹੀਂ ਗੱਲ ਸਮਝ ਆਉਂਦੀ।
ਹੂੰ
ਬਣਾ ਲਓ ਕ੍ਰਾਈਟੇਰੀਆ, ਪਹਿਲਾਂ ਮਲਟੀਪਲ ਦਾ ਲਾਓ ਵੀ ਇੱਕ ਘਰ 'ਚ ਕਿੰਨੀਆਂ ਕਾਰਾਂ ਨੇ, ਭਾਈ ਇੱਕ ਘਰ 'ਚ ਇੱਕ ਹੋ ਸਕਦੀ ਹੈ, ਦੋ ਹੋ ਸਕਦੀਆਂ ਨੇ, ਸ਼ਰਤ ਰੱਖ ਲਓ, ਉਹਨਾਂ ਦੀ ਪਾਰਕਿੰਗ ਦੀਆਂ ਕੰਡੀਸ਼ਨਾਂ ਲਾ ਲਓ, ਕੁਛ ਆਮਦਨ ਟੈਕਸ ਦੇ ਹਿਸਾਬ ਨਾਲ ਜੋੜ ਲਓ ਵੀ ਜਿਹੜਾ ਬੰਦਾ ਆਮਦਨ ਟੈਕਸ ਇੰਨਾ ਘੱਟੋ ਘੱਟ ਭਰਦਾ ਹੋਵੇ ਭਾਈ ਉਹ ਗੱਡੀ ਰੱਖ ਲਓ, ਫਿਰ ਤਾਂ ਸਮਝ ਆਉਂਦੀ ਹੈ ਨਾ ਗੱਲਾਂ ਦੀ।
ਪਾਰਕਿੰਗ ਦੀ ਕੰਡੀਸ਼ਨ। ਹੂੰ
ਤੁਸੀਂ ਮਾਪਦੰਡ ਸਹੀ ਬਣਾਓ, ਪਰ ਆਹ ਤਰੀਕਾ ਸਹੀ ਨਹੀਂ ਹੈ ਵੀ ਗੱਡੀ ਹਲੇ।
ਹੂੰ।